ਕਿਉਂ ਕਹਿੰਦੇ ਹੋ ਵੀ ਕੁਝ ਨਹੀਂ ਹੋ ਰਿਹਾ? ਮੈਂ ਇਹ ਅਖਬਾਰਾਂ ਪੜ੍ਹ ਰਿਹਾ, ਪਿਛਲੇ ਦੋਵਾਂ ਮਹੀਨਿਆਂ ਦੇ ਵਿੱਚ ਦਰਜਨਾਂ ਨੌਜਵਾਨ ਮਾਰ ਦਿੱਤੇ ਗਏ ਪੁਲਿਸ ਵੱਲੋਂ, ਚਾਹੇ ਉਹ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂ ਬੱਬਰ ਖਾਲਸਾ ਜਾਂ ਹੋਰ ਜਥੇਬੰਦੀਆਂ ਨਾਲ ਜੋੜ ਕੇ ਮਾਰ ਦਿੱਤੇ ਆ, ਉਹ ਵੱਖਰੀ ਗੱਲ ਆ, ਪਰ ਬੰਦੇ ਮਰ ਤਾਂ ਰਹੇ ਆ ਨਾ।
ਮਾਰਤੇ, ਬਿਲਕੁਲ। ਪਰ ਇੱਕ ਚੀਜ਼ ਹੋਰ ਵੀ ਆ, ਤੁਹਾਡੀ ਗੱਲ ਰੁਕਦੀ ਹੈ, ਮਾਫ ਕਰਨਾ ਜੁਗਰਾਜ, ਪੁਲਿਸ ਲੈ ਕੇ ਜਾਂਦੀ ਹੈ, ਹਥਿਆਰ ਬਰਾਮਦ ਕਰਨ ਦੀ ਗੱਲ ਹੁੰਦੀ ਹੈ ਕਿ ਇੱਥੋਂ ਹਥਿਆਰ ਬਰਾਮਦ ਕਰ।
ਹੂੰ
ਮੈਂ ਆਪ ਦੇਖਿਆ ਹੋਇਆ, ਮਜੀਠਾ ਰੋਡ ਦੀ ਕੁਝ ਦਿਨ ਪਹਿਲਾਂ ਦੀ ਘਟਨਾ ਸੀ, ਇੱਕ ਥਾਂ ਤੇ ਹੋਰ ਵੀ ਜਾਣ ਦਾ ਮੌਕਾ ਮਿਲਿਆ, ਕਿਉਂਕਿ ਪੱਤਰਕਾਰ ਦਾ ਨਾ ਸਾਨੂੰ ਜਾਣ ਦਾ ਸਬੱਬ ਬਣ ਜਾਂਦਾ, ਉਹਦਾ ਤੁਹਾਨੂੰ ਬਾਅਦ ਚ ਪਤਾ ਲੱਗਦਾ, ਸਾਨੂੰ ਪਹਿਲਾਂ ਪਤਾ ਲੱਗਦਾ, ਅਸੀਂ ਲੋਕੇਸ਼ਨ ਤੇ ਪਹੁੰਚਦੇ ਹਾਂ। ਮੈਂ ਉਹ ਲੋਕੇਸ਼ਨ ਤੇ ਜਾ ਕੇ ਵੇਖਦਾ ਤੇ ਦੋ ਜਾਂ ਚਾਰ ਟੱਪ ਲੱਗੇ ਹੋਏ ਉਸ ਦਿਖੇ ਉੱਤੇ ਕਿ ਮਿੱਟੀ ਪੁੱਟੀ ਗਈ ਸੀ, ਦੋ ਜਾਂ ਚਾਰ ਟੱਪ। ਉਸ ਤੋਂ ਬਾਅਦ ਪਤਾ ਲੱਗਾ ਕਿ ਇੱਥੇ ਇੱਕ ਨੌਜਵਾਨ ਤੇ ਗੋਲੀਆਂ ਵੱਜੀਆਂ। ਮੈਂ ਕਿਹਾ ਗੋਲੀਆਂ ਵੱਜਣ ਦਾ ਕਾਰਨ ਕੀ ਸੀ? ਕਹਿੰਦੇ ਉਹ ਨੌਜਵਾਨ ਨੂੰ ਲੈ ਕੇ ਆਏ ਸੀ ਨਾ, ਇੱਥੇ ਉਹ ਪਿਸਤੌਲ ਨੂੰ ਪੈ ਗਿਆ ਜਾਂ ਗੰਨ ਨੂੰ ਪੈ ਗਿਆ ਪੁਲਿਸ ਵਾਲੇ ਦੀ, ਉਹਨਾਂ ਨੇ ਫਿਰ ਫਾਇਰ ਕੀਤੇ ਤੇ ਉਹਦੇ ਪੈਰਾਂ 'ਚ ਗੋਲੀਆਂ ਵੱਜੀਆਂ। ਇਹ ਗੋਲੀਆਂ ਪੈਰਾਂ 'ਚ ਵੱਜਦੀਆਂ ਜਾਂ ਗਿੱਟਿਆਂ 'ਚ ਵੱਜਦੀਆਂ, ਕਦੀ ਗੋਲੀ ਉੱਤੇ ਨਹੀਂ ਵੱਜਦੀ। ਕੀ ਲੱਗਦਾ ਇਹਦੇ ਵਿੱਚ ਕੋਈ ਰਾਜ ਆ?
ਚਲੋ ਬੱਚਿਆਂ ਦੀ ਕਿਸਮਤ ਆ, ਇਹ ਉੱਤੇ ਵੀ ਮਾਰ ਦਿੰਦੇ ਆ ਗੋਲੀ, ਕੋਈ ਵੱਡੀ ਗੱਲ ਨਹੀਂ ਇਹਨਾਂ ਲਈ ਮਾਰਨਾ।
ਅੱਛਾ, ਵੱਜ ਸਕਦੀ ਆ।
ਇਹ ਤਾਂ ਤਰਸ ਆ ਜੇ ਕਿਤੇ ਕਿ ਨਹੀਂ ਮਾਰਨਾ ਇਹਨਾਂ ਤੇ।
ਹਾਂ
ਸੈਂਕੜੇ ਨੌਜਵਾਨ ਮਾਰ ਦਿੱਤੇ ਆ ਸਾਡੇ ਅਣਪਛਾਤੇ ਕਰਤੇ ਆ, ਕੋਈ ਵੱਡੀ ਗੱਲ ਨਹੀਂ ਹੈ।
ਹਾਂ ਬਿਲਕੁਲ। ਖਾਲੜਾ ਜੀ ਦਾ ਜੇ ਜ਼ਿਕਰ ਕਰੀਏ ਤੇ ਕੀ ਕੁਛ ਵਰਤਾਰਾ ਵਾਪਰਿਆ ਉਹਨਾਂ ਦਿਨਾਂ ਦੇ ਵਿੱਚ।
ਇਹ ਸ਼ਾਬਾਸ਼ੀ ਉਹਨਾਂ ਨੌਜਵਾਨਾਂ ਨੂੰ ਜਿਹੜੇ ਪੁਲਿਸ ਦੇ ਵਿੱਚ ਆ, ਜਿਹੜੇ ਲੱਤ 'ਚ ਜਾਂ ਗਿੱਟੇ 'ਚ ਗੋਲੀ ਮਾਰ ਕੇ ਬੰਦਿਆਂ ਨੂੰ ਛੱਡ ਰਹੇ ਆ।